ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, Rai onion farm channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਸਾਡੀ ਪਿਆਜ਼ ਦੀ ਪਨੀਰੀ ਤੇ ਹੈ ਜੀ। ਜਿਹੜੀ ਸਾਡੀ ਪਿਆਜ਼ ਦੀ ਪਨੀਰੀ ਆ, ਉਹਨੂੰ ਅਸੀਂ ਜ਼ਿਆਦਾ ਪਾਣੀ ਲਾ ਕੇ ਕਮਜ਼ੋਰ ਕਰ ਦਿੰਦੇ ਹਾਂ ਜਾਂ ਉਹਦੇ ਵਿੱਚ ਕੋਈ ਤੱਤਾਂ ਦੀ ਘਾਟ ਆ ਜਾਂਦੀ ਆ। ਇਹ ਸਾਡੀ ਪਨੀਰੀ ਜਿਹੜੀ ਹੈ ਅੱਜ ਤਕਰੀਬਨ ਤਕਰੀਬਨ ਇੱਕ ਮਹੀਨੇ ਦੀ ਹੋ ਚੱਲੀ ਹੈ ਜੀ, ਅਠਾਈ ਦਿਨ ਦੀ। ਅਤੇ ਇਸ ਪਨੀਰੀ ਦੇ ਵਿੱਚ ਇੱਕੋ ਹੀ ਪਾਣੀ ਲੱਗਾ ਸੀ, ਉਸ ਤੋਂ ਬਾਅਦ ਹਲਕੀ ਜਿਹੀ ਬਾਰਿਸ਼ ਹੋ ਗਈ ਸੀਗੀ। ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਪਾਣੀ ਹੁਣ ਬਹੁਤ ਘੱਟ ਲਾਉਣਾ ਜੀ। ਇਹ ਜਿਹੜਾ ਜ਼ਮੀਨ ਦਾ ਸਲਾਬਾ ਹੈ ਨਾ, ਇਹਦੇ ਨਾਲ ਹੀ ਪਨੀਰੀ ਪਲੂਗੀ। ਹੁਣ ਜੇ ਹੋ ਸਕੇ ਤਾਂ ਵਿਚਾਲੇ ਇੱਕ ਅੱਧੀ ਵਾਰ ਫੁਆਰੇ ਨਾਲ ਜ਼ਰੂਰ ਸਿੰਚਾਈ ਕਰ ਸਕਦੇ ਹਾਂ, ਲੇਕਿਨ ਖੁੱਲ੍ਹਾ ਪਾਣੀ ਨਹੀਂ ਲਾਉਣਾ ਪਨੀਰੀ ਨੂੰ। ਆਪਾਂ ਜਦੋਂ ਪਨੀਰੀ ਨੂੰ ਖੁੱਲ੍ਹਾ ਪਾਣੀ ਲਗਾਉਂਦੇ ਹਾਂ ਨਾ, ਉਦੋਂ ਸਾਡੀ ਪਨੀਰੀ 'ਚ ਪ੍ਰੋਬਲਮਸ ਆਉਂਦੀਆਂ ਨੇ, ਬਿਮਾਰੀ ਲੱਗਦੀ ਹੈ ਜਾਂ ਪੀਲੀ ਪੈ ਜਾਂਦੀ ਹੈ। ਜਦੋਂ ਪੀਲੀ ਪੈ ਜਾਂਦੀ, ਫਿਰ ਅਸੀਂ ਇਹਨੂੰ ਹੋਰ ਖਾਦਾਂ ਦਵਾਈਆਂ ਪਾ ਕੇ ਇਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਅਗਰ ਕੁਦਰਤੀ ਤਰੀਕੇ ਨਾਲ ਹੀ ਇਹਨੂੰ ਘੱਟ ਪਾਣੀ ਲਾ ਕੇ ਪੀਲੀ ਪਨ ਤੋਂ ਬਚਾਇਆ ਹੋਵੇ ਨਾ, ਤਾਂ ਇਹ ਕਾਫੀ ਵਧੀਆ ਗਰੋਥ ਕਰਦੀ ਆ। ਧੰਨਵਾਦ ਜੀ।